ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ SGPC ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਜਿਹੜਾ ਵੱਡਾ ਝਟਕਾ ਬਾਗੀ ਧੜੇ ਨੂੰ ਲੱਗਿਆ, ਬੀਬੀ ਸੁਰਜੀਤ ਕੌਰ ਜੋ ਕਿ ਅਕਾਲੀ ਦਲ ਦੇ ਕੈਂਡੀਡੇਟ ਸੀ, ਜਿਨ੍ਹਾਂ ਦੇ ਪਿੱਛੋਂ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣੀ ਹਮਾਇਤ ਦੇਣ ਤੋਂ ਹੱਥ ਖਿੱਚ ਲਿਆ ਸੀ, ਉਹ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਸਾਡੇ ਨਾਲ SGPC member ਤੇ ਸਾਬਕਾ ਸਕੱਤਰ ਗੁਰਚਰਨ ਸਿੰਘ ਗਰੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਗਰੇਵਾਲ ਸਾਹਿਬ, ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਪਹਿਲਾਂ ਤਾਂ ਉਹ ਦੱਸ ਦਿਓ, ਤੇ ਕਿਹੜੇ ਕਿਹੜੇ SGPC member, ਕਿੰਨੇ ਕੁ SGPC member ਜਿਹੜੇ ਉਹ ਮੌਜੂਦ ਸੀਗੇ?
ਦੇਖੋ, ਬੜੀ ਜਦੋਂ ਪਰਖ ਦੀ ਘੜੀ ਹੁੰਦੀ ਆ ਉਦੋਂ ਸ਼ੰਕਾਵਾਂ ਬਹੁਤ ਹੁੰਦੀਆਂ ਤੇ ਲੋਕ ਤੇ ਤੁਹਾਡੇ ਵਰਗਾ ਮੀਡੀਆ ਜਿਹੜਾ ਇਸ ਗੱਲ ਬਾਰੇ ਪੂਰੀ ਸੂਹ ਲੈਂਦਾ ਵੀ ਕਿੰਨੇ ਆ ਗਏ। ਹਾਂਜੀ, ਮੰਨ ਲਓ ਅਸੀਂ ਦੇਖ ਰਹੇ ਹਾਂ ਕਿ 106 ਮੈਂਬਰਾਂ ਨੇ ਵੋਟ ਪਾਈ ਸੀ ਧਾਮੀ ਸਾਹਿਬ ਨੂੰ, ਜਿਹਨੂੰ ਆਪਾਂ ਕਹਿ ਲਈਏ ਵੀ ਅਕਾਲੀ ਦਲ ਦੇ ਕਹਿ ਲਓ ਉਮੀਦਵਾਰ ਸੀ। ਭਾਵੇਂ ਕਿ ਅਕਾਲੀ ਦਲ ਦੇ ਉਮੀਦਵਾਰ ਨਹੀਂ ਹੁੰਦੇ ਗੇ, ਸਾਰੇ ਮੈਂਬਰਾਂ ਦੀ ਸਹਿਮਤੀ ਨਾਲ ਹੀ ਹੁੰਦਾ। ਉਹ 106 ਮੈਂਬਰਾਂ ਦੀ ਗਿਣਤੀ ਜਿਹੜੀ ਹੈ ਅੱਜ ਇੱਥੇ ਦਰਜ ਕੀਤੀ ਗਈ ਹੈ। ਇਹਦਾ ਮਤਲਬ ਇਹ ਗੱਲ ਕਲੀਅਰ ਹੋ ਗਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੋਈ ਵਿਚਾਰੇ ਜਿਵੇਂ ਕਹਿੰਦੇ ਨਾ ਵੀ ਕਿਸੇ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਭੰਗੜਾ ਪਾਉਣ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਇਹ ਗੱਲ ਦਾ ਚਾਨਣ ਹੋਣਾ ਚਾਹੀਦਾ ਕਿ ਤੁਹਾਡੇ ਕਰਕੇ ਸੰਸਥਾ ਨਹੀਂ ਹੈ, ਤੁਹਾਡੇ ਕਰਕੇ ਪਾਰਟੀ ਨਹੀਂ ਹੈ, ਪਾਰਟੀ ਕਰਕੇ ਤੁਸੀਂ ਹੋ। ਸੋ ਮੈਂ ਤਾਂ ਉੱਥੇ ਜਿਵੇਂ ਆਪ ਵੀ ਜ਼ਿਕਰ ਕੀਤਾ ਕਿ ਅਸੀਂ ਸਲੂਟ ਕਰਦੇ ਹਾਂ ਇਹਨਾਂ ਸਾਰੇ ਉਹ ਮੈਂਬਰਾਂ ਦਾ ਜਿਹੜੇ ਕਿ ਚੀਮਾ ਸਾਹਿਬ ਜਿਹੜੇ ਕਿ ਫਤਿਹਗੜ੍ਹ ਸਾਹਿਬ ਤੋਂ, ਉਹ ਬਿਮਾਰ ਨੇ, ਇੰਨੇ ਕੁ ਬਿਮਾਰ ਨੇ ਕਿ ਉਹਨਾਂ ਨੂੰ ਸੁਣਦਾ ਵੀ ਨਹੀਂ, ਪਰ ਉਹ ਫਿਰ ਵੀ ਵੀਲ ਚੇਅਰ 'ਤੇ ਆਏ। ਹਾਂਜੀ, ਹੋਰ ਵੀ ਕਈ ਮੈਂਬਰ ਜਿਹੜੇ ਆ ਉਹਨਾਂ ਨੇ ਮਤਲਬ ਸ਼ਮੂਲੀਅਤ ਕੀਤੀ ਆ। ਇਹ ਸ਼ਮੂਲੀਅਤ ਦਾ ਮਤਲਬ ਸੀ ਕਿ ਉਹ ਇਹ ਜ਼ਾਹਰ ਕਰਨ ਕਿ ਅਕਾਲੀ ਦਲ ਮਜ਼ਬੂਤ ਆ। ਅੱਜ ਦੇ ਸਮੇਂ ਦੀ ਵੱਡੀ ਲੋੜ ਆ ਪੰਜਾਬ ਦੇ ਅੰਦਰ, ਲੋਕ ਇਹ ਮਹਿਸੂਸ ਕਰਦੇ ਆ, ਭਾਵੇਂ ਕਿ ਵਿਰੋਧੀ ਧਿਰਾਂ ਨੇ ਇਸ ਗੱਲ ਦਾ ਰੌਲਾ ਪਾਇਆ ਹੋਇਆ ਕਿ ਜੀ ਲੀਡਰਸ਼ਿਪ ਨੂੰ ਚੇਂਜ ਕੀਤਾ ਜਾਵੇ, ਪਰ ਕਹਿੰਦੇ ਵੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਸੋ ਹੁਣ ਜਿਹੜੀਆਂ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਚੱਲੀਆਂ, ਉਹਦੇ 'ਚੋਂ ਇੱਕ ਤਾਂ ਸਪਸ਼ਟ ਹੋ ਗਿਆ ਕਿ ਅਕਾਲੀ ਦਲ ਇਕੱਠਾ ਹੈ ਤੇ ਜਿਹੜੇ ਲੋਕ ਜਾਣ ਵਾਲੇ ਸੀ ਉਹ ਲੋਕ ਚਲੇ ਗਏ। ਉਹਨਾਂ ਨੇ ਹੁਣ ਕੱਲ੍ਹ ਉੱਥੇ ਕਹਿ ਲਓ ਵੀ ਅਕਾਲ ਤਖਤ ਸਾਹਿਬ 'ਤੇ ਗਏ ਆ, ਉਹ 4-5 ਮੰਗਾਂ ਬਣਾਈਆਂ ਜਿਹੜੀਆਂ ਪਿਛਲੇ ਸਮੇਂ 'ਚ ਜਿਹਦਾ ਨਿਤਾਰਾ ਵੀ ਹੋ ਚੁੱਕਿਆ, ਜਿਹਦੇ ਬਾਰੇ ਮਾਫੀਆਂ ਵੀ ਮੰਗੀਆਂ ਜਾ ਚੁੱਕੀਆਂ ਇੱਕ ਤੋਂ ਵੱਧ ਵਾਰ, ਤੋਂ ਉਸ ਨੂੰ ਦੁਬਾਰਾ ਉਠਾ ਕੇ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੁਰਦਿਆਂ 'ਚ ਕਦੇ ਜਾਨ ਨਹੀਂ ਪੈਂਦੀ ਹੁੰਦੀ। ਇਹ ਲੋਕ ਜਿਹੜੇ ਆ ਇਹਨਾਂ ਨੇ ਆਪਣਾ ਆਪ ਨਸ਼ਰ ਕਰਤਾ ਕਿ ਕਿਸ ਢੰਗ ਨਾਲ ਜਿਹੜੀ ਸਿੱਖ ਵਿਰੋਧੀ ਪਾਰਟੀਆਂ, ਪਹਿਲਾਂ ਕਾਂਗਰਸ ਹੁੰਦੀ ਸੀ, ਹੁਣ ਭਾਰਤੀ ਜਨਤਾ ਪਾਰਟੀ, ਉਸ ਦੇ ਇਸ਼ਾਰੇ 'ਤੇ ਕਿਸ ਕਦਰ ਜਿਹੜੇ ਨੱਚ ਰਹੇ ਨੇ। ਮੈਂ ਕੱਲ੍ਹ ਪਰਸੋਂ ਗੱਲ ਵੀ ਕੀਤੀ ਸੀ ਕਿ ਜਿਹੜੇ ਮਲੂਕਾ ਸਾਹਿਬ ਜਿਹੜੇ ਪਹਿਲੀ ਕਤਾਰ 'ਚ ਬੈਠ ਕੇ ਅਕਾਲੀ ਦਲ ਮਜ਼ਬੂਤ ਕਰਨ ਦੀ ਗੱਲ ਕਰ ਰਹੇ, ਕਿਹੜਾ ਅਕਾਲੀ ਦਲ ਮਜ਼ਬੂਤ ਕਰਨਗੇ ਉਹ? ਬੀਬੀ ਜੀ ਕਿਹੜਾ ਅਕਾਲੀ ਦਲ ਮਜ਼ਬੂਤ ਕਰਨ ਜਾ ਰਹੇ ਨੇ? ਜਾਂ ਸਾਡੇ ਰਖੜਾ ਸਾਹਿਬ ਜਿਹੜੇ ਕਿ ਬੜੇ ਸਤਿਕਾਰਯੋਗ ਆ, ਉਹ ਕਲੀਅਰ ਕੱਟ ਹੈ, ਦੁਨੀਆ ਸਾਰੀ ਜਾਣਦੀ ਆ ਕਿ ਅੱਜ ਉਹ ਮੋਦੀ ਸਾਹਿਬ ਦੇ ਪ੍ਰਭਾਵ ਅਧੀਨ ਉਹਨਾਂ ਦੇ ਬਾਹਰ ਬੈਠੇ ਭਰਾ ਆਪਣੇ ਕਾਰੋਬਾਰ ਨੂੰ ਮਜ਼ਬੂਤ ਕਰ ਰਹੇ ਆ। ਚਲੋ ਚੰਗੇ ਬੰਦੇ ਸੀ, ਅਸੀਂ ਨਹੀਂ ਮਾੜਾ ਨਹੀਂ ਕਹਿੰਦੇ, ਆਪੋ ਆਪਣਾ ਸੁਭਾਅ ਹੁੰਦਾ। ਹੁਣ ਚੰਦੂ ਮਾਜਰਾ ਸਾਹਿਬ ਜਿਨ੍ਹਾਂ ਨੇ ਵਿਚਾਰਿਆਂ ਨੇ ਕੰਮ ਹੀ ਹੋਰ ਨਹੀਂ ਕੀਤਾ, ਸਿਰਫ ਇੱਕੋ ਹੀ ਕੀਤਾ ਕਿ ਕਿਵੇਂ ਨਾ ਕਿਵੇਂ ਭਾਰਤੀ ਜਨਤਾ ਪਾਰਟੀ ਨਾਲ ਸਾਡੀ ਜਿਹੜੀ ਹੈ ਸਾਂਝ ਪੈ ਜਾਵੇ। ਉਹ ਇਹਨਾਂ ਗੱਲਾਂ ਨਾਲ ਦੇਖੋ, ਅਸੀਂ ਇਸ ਗੱਲ ਦੀ ਰਾਜਨੀਤਿਕ ਜਿਹੜੇ ਲੀਡਰ ਹੁੰਦੇ ਆ, ਕਮੀਆਂ ਵੀ ਹੋ ਸਕਦੀਆਂ, ਅਣਜਾਣਤਾ ਵੀ ਹੋ ਸਕਦੀ ਹੈ, ਬਹੁਤ ਕੁਝ ਹੁੰਦਾ, ਪਰ ਇਹ ਗੱਲ ਜਿਹੜੀ ਆ ਕਹਿਣ 'ਚ ਕੋਈ ਗੁਰੇਜ਼ ਨਹੀਂ। ਮੈਂ ਖੁੱਲ੍ਹੇ ਦਿਲ ਨਾਲ ਇਹ ਗੱਲ ਕਹਿਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਦ੍ਰਿੜਤਾ ਸੀ ਵੀ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਨਹੀਂ ਪਾਉਣੀ, ਇਹ ਬਹੁਤ ਵੱਡੀ ਸੀ। ਉਹਨੂੰ ਮੈਂ ਫਰੋਲਣ ਦੀ ਕੋਸ਼ਿਸ਼ ਵੀ ਕੀਤੀ ਵੀ ਕੀ ਇਹਦੇ ਵਿੱਚ ਕੋਈ ਅੰਦਰ ਖਾਤੇ ਕੁਛ ਹੋਰ ਆ, ਪਰ ਜਿਹੜੀ ਗੱਲ ਇੰਨੀ ਕਲੈਰਿਟੀ ਨਾਲ ਉਹ ਕਰ ਰਹੇ ਆ, ਭਾਵੇਂ ਉਹ ਲੋਕਾਂ ਤੱਕ ਨਹੀਂ ਪਹੁੰਚੀ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਹਿਸਟਰੀ 'ਚ ਲਿਖੀ ਜਾਣ ਵਾਲੀ ਗੱਲ ਆ ਕਿ ਅਹੁਦੇਦਾਰੀਆਂ ਨੂੰ ਹੋਰਾਂ ਸਾਰਿਆਂ ਨੂੰ ਛੱਡ ਕੇ ਉਹਨਾਂ ਨੇ ਪੰਥ ਨੂੰ ਪਹਿਲ ਦਿੱਤੀ ਆ।
ਤੁਸੀਂ ਕਹਿ ਰਹੇ ਹੋ ਕਿ ਮਾਫੀ ਜਿਹੜੀ ਉਹ ਪਹਿਲਾਂ ਮੰਗੀ ਜਾ ਚੁੱਕੀ, ਜਿਹੜੀ ਕੱਲ ਮੰਗੀ ਗਈ ਹੈ, ਪਰ ਗਰੇਵਾਲ ਸਾਹਿਬ ਉਹ ਕਹਿੰਦੇ ਨੇ ਕਿ ਰੋਹ ਰੀਤਾਂ ਮੁਤਾਬਕ ਜਿਹੜੀ ਮਾਫੀ ਹੈ ਉਹ ਨਹੀਂ ਮੰਗੀ ਗਈ, ਅਸੀਂ ਰੋਹ ਰੀਤਾਂ ਮੁਤਾਬਕ ਲਿਖਤੀ ਮਾਫੀ ਦਿੱਤੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਅੱਗੇ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੋਵੇ।
ਦੇਖੋ ਜੀ, ਰੌ ਰੀਤਾਂ ਹੋਣੀਆਂ ਵੀ ਚਾਹੀਦੀਆਂ। ਮੇਰੇ ਮਨ 'ਚ ਸ਼ਿਕਵਾ ਇਹ ਆ ਕਿ ਮੈਨੂੰ ਲੱਗਦਾ ਵੀ ਇਹ ਗੱਲ ਨੂੰ ਜਿਹੜਾ ਫੈਲਾਇਆ ਜਾ ਰਿਹਾ ਕਿ ਅਕਾਲ ਤਖਤ ਸਾਹਿਬ ਤੋਂ ਦੂਰ ਹੋ ਗਏ ਅਕਾਲੀ ਦਲ ਹੋ ਰਿਹਾ ਵਾ ਜਾਂ ਸੁਖਬੀਰ ਸਿੰਘ ਬਾਦਲ ਹੋ ਰਹੇ ਨੇ। ਮੈਨੂੰ ਤਾਂ ਇਸ ਗੱਲ ਦਾ ਗਿਲਾ ਵਾ ਕਿ ਇਹ ਜਿਹੜੀ ਪਹਿਲਾਂ ਮਾਫੀ ਮੰਗੀ ਗਈਆਂ, ਉਹਨਾਂ ਦੇ ਵਿੱਚ ਸਭ ਤੋਂ ਵੱਡੇ ਸਲਾਹਕਾਰ ਇਹੋ ਹੀ ਲੋਕ ਸੀ ਤੇ ਨਾਲ ਖੜੇ ਸੀ ਤੇ ਬੜੀ ਜੈ ਜੈਕਾਰ ਵੀ ਕੀਤੀ, ਉਹਨਾਂ ਨੇ ਫੋਨ ਵੀ ਕੀਤੇ। ਸੋ ਅੱਜ ਅਸੀਂ ਇਹੋ ਹੀ ਗੱਲ ਕੀਤੀ ਆ ਕਿ ਜਿਹੜੇ ਇਹ ਤੁਹਾਡੇ ਨਾਲ ਕੁਰਸੀਆਂ ਸੱਜੇ ਖੱਬੇ ਬੈਠਦੇ ਆ, ਜਿਹੜੇ ਤੁਹਾਨੂੰ ਇਹੋ ਜਿਹੀਆਂ ਸਲਾਹਾਂ ਦਿੰਦੇ ਆ, ਤੇ ਜਿਹੜਾ ਧਾਰਮਿਕ ਵਿੰਗ ਆ ਜਾਂ ਜਿਵੇਂ ਵਿੰਗ ਨਾ ਕਹਿ ਲਓ ਵੀ ਇੱਕ ਸੰਸਥਾ ਵਾ ਬੜੀ ਵੱਡੀ, ਤੇ ਉਹਦੇ ਤੋਂ ਰਾਏ ਲੈਣੀ ਚਾਹੀਦੀ ਆ। ਸੋ ਇਹ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ, ਪਰ ਮੈਂ ਇਸ ਗੱਲ ਨੂੰ ਗੱਲ ਕਰਦਾ ਕਿ ਉਹਨਾਂ ਲੋਕਾਂ ਨੇ ਹੀ ਪਹਿਲਾਂ ਉੱਥੇ ਮਾਫੀ ਮੰਗਾਈ, ਉੱਥੇ ਦਰਬਾਰ ਸਾਹਿਬ ਜਿਹੜੀ ਮਾਫੀ ਮੰਗਾਈ, ਤੇ ਇਹਨਾਂ ਨੇ ਸਾਰਾ ਉਹ ਕਿਹਾ ਵੀ ਇੱਦਾਂ ਦਾ ਸਾਨੂੰ ਕਰਨਾ ਚਾਹੀਦਾ। ਸੁਖਬੀਰ ਉਹਨਾਂ ਧਾਰਮਿਕ ਤੌਰ ਤੇ ਮੈਚੁਰ ਨਹੀਂ ਹੋ ਸਕਦਾ ਹਾਲ ਦੀ ਘੜੀ, ਹਾਲੇ ਉਹਨਾਂ ਸਫ਼ਰ ਨਹੀਂ ਕੱਟਿਆ ਉਹਨਾਂ ਨੇ। ਉਹ ਮੈਂ ਤਾਂ ਇਹ ਕਹਿੰਦਾ ਕਿ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਜੀ ਦੂਰ ਨਹੀਂ ਹੈਗੇ, ਜਾਂ ਬਾਕੀ ਜਿਹੜਾ ਬਚਿਆ ਅਕਾਲੀ ਦਲ ਕੋਈ ਦੂਰ ਆ। ਉਹਨਾਂ ਦਾ ਜੇ ਮਕਸਦ ਇਹ ਹੁੰਦਾ ਕਿ ਉਹਨਾਂ ਦੇ ਅੰਦਰ ਪਾਪ ਬੋਲਦਾ ਹੁੰਦਾ, ਤਾਂ ਉਹ ਇਹ ਕਹਿੰਦੇ ਵੀ ਅਸੀਂ ਤਾਂ ਜੀ ਸਿਰਫ ਮਾਫੀ ਮੰਗਣ ਵਾਸਤੇ ਆਏ ਹਾਂ। ਉਹ ਤਾਂ ਨਾਲ ਵਿੱਚ ਇਹ ਲਿਖਦੇ ਆ, ਕਹਿੰਦੇ ਵੀ ਇਹ ਸਾਰੇ ਕਾਸੇ ਦਾ ਕਾਰਨ ਸੁਖਬੀਰ ਸਿੰਘ ਬਾਦਲ ਰਿਹਾ, ਵੀ ਤੁਸੀਂ ਆਪਣੀ ਫਸੀ ਨਿਬੇੜੋ, ਸੁਖਬੀਰ ਸਿੰਘ ਬਾਦਲ ਆਪਣੇ ਆਪ ਦੀ ਫਸੀ ਨਿਬੇੜੇਗਾ। ਕੱਲ੍ਹ ਦਾ ਜਿਹੜਾ ਸ਼ੋਅ ਸੀ ਉਹ ਉਹਨਾਂ ਨੇ ਸਪਸ਼ਟ ਕਰਤਾ ਕਿ ਅਸੀਂ ਮਾਫੀ ਮੂਫੀ ਮੰਗਣ ਵਾਲਾ ਸਾਡਾ ਇੱਕ ਜਿਵੇਂ ਛੜਯੰਤਰ ਹੀ ਆ ਇਹ ਇੱਕ। ਮੈਂ ਫਿਰ ਇਹ ਕਹਿਣਾ, ਅਕਾਲ ਤਖਤ ਸਾਹਿਬ ਤੇ ਜਾਣਾ ਹਰ ਸਿੱਖ ਦਾ ਫਰਜ਼ ਆ, ਆਪਣੀ ਕੀਤੀ ਗਲਤੀ ਨੂੰ ਮੰਨਣਾ, ਜਾਣੇ ਹੋਵੇ ਅਣਜਾਣੇ ਹੋਵੇ, ਮਾੜੀ ਗੱਲ ਨਹੀਂ। ਪਰ ਜਿਹੜਾ ਸ਼ੋਅ ਅਪ ਕੀਤਾ ਉਹਨਾਂ ਨੇ, ਜਿਹੜੀਆਂ ਉਹਨਾਂ ਨੇ ਬਿਆਨਬਾਜ਼ੀਆਂ ਕੀਤੀਆਂ, ਉਹਦੇ 'ਚ ਉਹਨਾਂ ਨੇ ਸਿੱਧਾ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਲਿਆ, ਠੀਕ ਹੈ ਨਾ। ਮੈਂ ਨਹੀਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਤੋਂ ਦੂਰ ਨੇ ਜਾਂ ਸਿੰਘ ਸਾਹਿਬ ਉਹਨੂੰ ਬੁਲਾਉਂਦੇ ਨੇ ਤੇ ਉਹ ਨਹੀਂ ਆਉਣਗੇ, ਇਹ ਕਿਵੇਂ ਹੋ ਸਕਦਾ?
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਬਿਆਨ ਸੀ ਕੱਲ, ਕਹਿੰਦੇ ਕਿ ਬੰਦ ਕਮਰਾ ਬੈਠਕ ਇੱਕ ਕਰ ਲੈਣੀ ਚਾਹੀਦੀ ਹੈ ਦੋਵੇਂ ਧਿਰਾਂ ਨੂੰ।
ਚੰਗੀ ਗੱਲ, ਚੰਗੀ ਗੱਲ। ਦੇਖੋ, ਕੋਈ ਵੀ ਮਸਲਾ ਨਿਬੇੜਨਾ ਤੇ ਬੈਠ ਕੇ ਨਿਬੇੜਨਾ ਚਾਹੀਦਾ ਨਾ, ਉਹ ਤੋਂ ਚੰਗਾ ਸੁਨੇਹਾ ਆਏਗਾ। ਸੋ ਉਹਨਾਂ ਨੇ ਜਿਸ ਗੱਲ ਕਹੀ ਹੈ ਸਹੀ ਗੱਲ ਆ, ਬੈਠਣਾ ਚਾਹੀਦਾ ਤੇ ਬੈਠਣਾ ਪੈਣਾ ਵੀ ਆ।
ਬੀਬੀ ਸੁਰਜੀਤ ਕੌਰ ਹੋਣੀ ਜਿਹੜੇ ਆਮ ਆਦਮੀ ਪਾਰਟੀ ਚਲੇ ਗਏ, ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਜਿਹੜਾ ਉਹ ਸਪੋਰਟ ਦੇਣ ਤੋਂ ਆਪਣਾ ਹੱਥ ਪਿੱਛੇ ਖਿੱਚ ਲਿਆ ਸੀ, ਉਹ ਉਹਨੂੰ ਕਿਵੇਂ ਦੇਖ ਰਹੇ?
ਦੇਖੋ, ਹੱਥ ਨਹੀਂ ਸੀ ਉਹਨਾਂ ਨੇ ਪਿੱਛੇ ਖਿੱਚਿਆ ਕਿ ਇਹ ਜਿਹੜੇ ਲੋਕ ਉਹਨਾਂ ਨੂੰ ਪ੍ਰੋਜੈਕਟ ਕਰ ਰਹੇ ਸੀਗੇ, ਉਹਨਾਂ ਲਈ ਸਾਡੇ ਮਨ 'ਚ ਸਤਿਕਾਰ ਹੈ, ਕੋਈ ਗੱਲ ਨਹੀਂ ਗੀ। ਪਰ ਇਹ ਬੀਬੀ ਜੀ ਹੁਣੀ ਜਿਹੜੇ ਉਹਨੂੰ ਪ੍ਰੋਜੈਕਟ ਕਰ ਰਹੇ ਸੀ, ਅੱਜ ਉਹ ਨਸ਼ਰ ਹੋ ਗਿਆ, ਦਾ ਮਤਲਬ ਹੁਣ ਬੀਬੀ ਜੀ ਹੁਣੀ ਆਮ ਆਦਮੀ ਦੀ ਸਪੋਰਟ ਕਰ ਰਹੇ ਆ। ਪਿੱਛੇ ਲੋਕਾਂ ਨੇ ਸ਼ੰਕਾ ਜ਼ਾਹਰ ਕੀਤੀ ਸੀ ਕਿ ਬੀਬੀ ਜੀ ਆਮ ਆਦਮੀ ਸਪੋਰਟ ਕਰ ਰਹੇ ਆ, ਪਿਛਲੇ ਦਿਨਾਂ 'ਚ ਵੋਟਾਂ ਨਹੀਂ ਪਾਈਆਂ। ਉਹ ਮੈਂ ਨਹੀਂ ਇਹ ਕਹਿੰਦਾ ਗੱਲ ਵੀ ਕੀ ਮਤਲਬ ਜਿਹੜਾ ਉਹਨਾਂ ਦਾ ਭਰੋਸਾ ਕੈਂਡੀਡੇਟ ਸੀ ਉਹ ਆਮ ਆਦਮੀ ਸ਼ਾਮਲ ਹੋ ਗਿਆ, ਇਹਦਾ ਮਤਲਬ ਹੁਣ ਉਹ ਜਵਾਬ ਦੇਣਗੇ।
ਉਹਨਾਂ ਕੋਲੇ ਜਿਹੜਾ ਚੋਣ ਨਿਸ਼ਾਨ ਸੀ ਗਰੇਵਾਲ ਸਾਹਿਬ, ਉਹ ਤੱਕੜੀ ਦਾ ਸੀ, ਅਕਾਲੀ ਦਲ ਦਾ ਸੀ।
ਨਹੀਂ, ਦੇਖੋ, ਗੱਲ ਇਹ ਹੈ ਕਿ ਚੋਣ ਨਿਸ਼ਾਨ ਜਿਹੜੀ ਕਮੇਟੀ ਬਣਾਈ ਗਈ ਉਹਨਾਂ ਨੇ ਦੇਤਾ, ਪਰ ਜਦੋਂ ਇਹ ਗੱਲ ਹੀ ਸਾਹਮਣੇ ਆ ਗਈ ਕਿ ਤੁਸੀਂ ਉਹ ਤਾਂ ਪ੍ਰਧਾਨ ਨੂੰ ਪ੍ਰਧਾਨ ਨਹੀਂ ਮੰਨਦੇ, ਪ੍ਰਧਾਨ ਨੂੰ ਚੁਣੌਤੀ ਦੇ ਰਹੇ ਨੇ, ਤੇ ਉਸ ਪ੍ਰਧਾਨ ਦੀ ਟਿਕਟ ਤੇ ਕਿਨਾ ਉਹ ਇੱਕ ਹੋਰ ਇਹੋ ਜਿਹਾ ਕੀਰਤੀਮਾਨ ਸਥਾਪਿਤ ਕਰਨਾ ਚਾਹੁੰਦੇ ਸੀ ਕਿ ਘੱਟ ਤੋਂ ਘੱਟ ਵੋਟਾਂ ਪੈਣ ਤੇ ਅਕਾਲੀ ਦਲ ਦੀ ਬਦਨਾਮੀ ਹੋਵੇ।
SGPC ਨੇ ਭਰੋਸਾ ਜਤਾਇਆ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਿਹੜੀ ਪ੍ਰਧਾਨਗੀ ਦੇ ਵਿੱਚ ਅੰਦਰ ਮੀਟਿੰਗ ਦੇ
ਨਹੀਂ, ਨਾ ਨਾ ਭਰੋਸੇ ਵਾਲੀ ਤਾਂ ਪਹਿਲਾਂ ਵੀ ਗੱਲ ਨਹੀਂ ਸੀ, ਕੋਈ ਨਾ ਭਰੋਸਗੀ ਵਾਲੀ ਗੱਲ ਨਹੀਂ ਸੀ। ਮੌਜੂਦਾ ਹਾਲਾਤਾਂ ਤੇ ਵਿਚਾਰ ਹੋਈ ਆ ਤੇ ਉਹ ਹਾਲਾਤਾਂ ਬਾਰੇ ਡਿਸਕਸ ਹੋਇਆ। ਨਹੀਂ,
ਹਾਰ ਬਾਰੇ ਵੀ ਹੋਇਆ ਵੀ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਕਿਉਂ ਹੋਈ ਹੈ, SGPC ਦੇ ਮੈਂਬਰਾਂ ਨੇ ਕਿਹਾ।
ਚਲੋ ਇਹ ਤਾਂ ਬੜੀ ਦੇਰ ਤੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਇਹਦੇ ਬਾਰੇ ਮੰਥਨ ਸਾਨੂੰ ਕਰਨਾ ਚਾਹੀਦਾ, ਪਾਰਟੀ ਦੇ ਵਿੱਚ ਬੈਠ ਕੇ ਸਾਨੂੰ ਕਰਨਾ ਚਾਹੀਦਾ। ਕੋਈ ਵੀ ਜਿਹੜੇ ਬਾਹਰ ਚਲੇ ਗਏ ਉਹਨਾਂ ਨੂੰ ਪਾਰਟੀ 'ਚ ਬੈਠ ਕੇ ਕਰਨਾ ਚਾਹੀਦਾ। ਅਸੀਂ ਕਦੋਂ ਕਹਿੰਦੇ ਵੀ ਗੱਲ ਨਹੀਂ ਹੋਣੀ ਚਾਹੀਦੀ? ਗੱਲ ਹੋਣੀ ਚਾਹੀਦੀ ਹੈ, ਚਰਚਾ ਹੋਣੀ ਚਾਹੀਦੀ ਹੈ, ਉਹਦਾ ਅਗਲਾ ਹੱਲ ਲੱਭਣਾ ਚਾਹੀਦਾ।
ਠੀਕ ਹੈ, ਸ਼ੁਕਰੀਆ ਗਰੇਵਾਲ ਸਾਹਿਬ। ਤਾਂ ਇਹ ਸਨ SGPC member ਤੇ ਸਾਬਕਾ ਸਕੱਤਰ ਗੁਰਚਰਨ ਸਿੰਘ ਗਰੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਅੰਦਰ ਜਿਹੜੀ SGPC ਦੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਗੱਲਾਂ ਬਾਤਾਂ ਹੋਈਆਂ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸਲੇੜੀ, ਚੰਡੀਗੜ੍ਹ।